ਗੜ੍ਹਸ਼ੰਕਰ ਦੇ ਪਿੰਡ ਬਡੇਸਰੋਂ ਦੇ ਨੌਜਵਾਨ ਲਲਿਤ ਕੁਮਾਰ ਉਰਫ ਅਨੂ ਦੀ 2 ਦਿਨ ਪਹਿਲਾਂ ਪਿੰਡ ਰਾਮਪੁਰਾ ਬਿਲੜੋ ਤੋਂ ਬਾਹਰਵਾਲ ਭੇਤਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਦੀ ਹੈ, ਜਿਸ ਸੰਬੰਧੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਦੱਸਦੀ ਕਿ ਹੁਣ ਇਸ ਮਾਮਲੇ ਨੂੰ ਰਫਾ ਦਫਾ ਕਰਨ ਦੇ ਰੋਸ ਦੇ ਵਜੋਂ ਪੀੜਤ ਪਰਿਵਾਰ ਤੇ ਪਿੰਡ ਵਾਸੀਆਂ ਨੇ ਇਕੱਠ ਗਾਂਧੀ ਪਾਰਕ ਗੜ੍ਹਸ਼ੰਕਰ ਦੇ ਵਿੱਚ ਕੀਤਾ ਹੈ। ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਪੁੱਤਰ ਦਾ ਪੈਸਿਆਂ ਦੇ ਲੈਣ ਦੇਣ ਦੇ ਪਿੱਛੇ ਨਜ਼ਦੀਕੀ ਪਿੰਡ ਦੇ ਇੱਕ ਵਸਨੀਕ ਦੇ ਨਾਲ ਵਿਵਾਦ ਸੀ, ਜਿਸ ਦੇ ਚੱਲਦੇ ਉਹਨਾਂ ਦੇ ਪੁੱਤ ਦਾ ਕਤਲ ਹੋਇਆ, ਜਦਕਿ ਪੁਲਿਸ ਇਸ ਮਾਮਲੇ ਨੂੰ ਖੁਦਕੁਸ਼ੀ ਦੇ ਨਾਲ ਜੋੜਨ ਦਾ ਹੁਣ ਯਤਨ ਕਰ ਰਹੀ ਹੈ। ਇਸ ਮੌਕੇ ਮ੍ਰਿਤਕ ਦੇ ਪਿਤਾ ਰਾਮਪਾਲ ਸਿੰਘ ਨੇ ਦੱਸਿਆ ਕਿ ਨਜ਼ਦੀਕੀ ਪਿੰਡ ਦੇ ਇੱਕ ਵਿਅਕਤੀ ਤੋਂ ਉਹਨਾਂ ਦੇ ਪੁੱਤਰ ਨੇ ਕਰੀਬ 3 ਲੱਖ ਰੁਪਏ ਲੈਣੇ ਸਨ, ਜਿਸ ਦੀ ਮੰਗ ਕਰਨ ਤੇ ਉਸ ਦੇ ਪੁੱਤਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਉਸ ਦੀ ਲਾਸ਼ ਨੂੰ ਪਿੰਡ ਦੇ ਬਾਹਰ ਝਾੜੀਆਂ ਦੇ ਵਿੱਚ ਸੁੱਟ ਦਿੱਤਾ ਗਿਆ। ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਸੰਬੰਧੀ ਪੁਲਿਸ ਮਾਮਲੇ ਦੇ ਵਿੱਚ ਤਫਤੀਸ਼ ਕਰਨ ਦੀ ਥਾਂ ਹੁਣ ਕੇਸ ਨੂੰ ਰਫਾ ਦਫਾ ਕਰਨ ਦੇ ਵਿੱਚ ਲੱਗੀ ਹੋਈ ਹੈ ਤੇ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਇਸ ਮੌਕੇ ਹਾਜ਼ਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਨੇ 2 ਦਿਨਾਂ ਦੇ ਵਿੱਚ ਕਾਤਲਾਂ ਨੂੰ ਨਹੀਂ ਫੜਿਆ ਤਾਂ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਹਾਂਜੀ।
ਹਾਂਜੀ, ਮੈਂ ਵਿਜੇ ਕੁਮਾਰ, ਪੈਂਚ ਪਿੰਡ ਬਡੇਸਰੋਂ ਜੀ। ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈਗੀ ਆ, ਉਹਦੇ ਦਰਮਿਆਨ ਸਾਡੇ ਪਿੰਡ ਦਾ ਇੱਕ ਲੜਕਾ, ਜੋ ਕਿ ਮੇਰੇ ਹੀ ਗੁਆਂਢ ਵਿੱਚ ਮੇਰੇ ਵਾਰਡ ਦਾ ਹੀ ਸੁਪੁੱਤਰ ਹੈ, ਉਹਦੇ ਮਾਤਾ ਪਿਤਾ ਗਰੀਬ ਹਨ ਤੇ ਉਹ ਵਿਚਾਰਾ ਇਕੱਲਾ ਹੀ ਘਰ ਦਾ ਕਮਾਊ ਸੀ। ਉਸ ਬੱਚੇ ਨਾਲ ਮੰਦਭਾਗੀ ਘਟਨਾ ਵਾਪਰੀ ਆ। ਉਸ ਬੱਚੇ ਨੂੰ ਉਹਦੇ ਮਿੱਤਰਚਾਰੇ ਨੇ ਹੀ ਤਕਰੀਬਨ ਉਹਨੂੰ ਆਪਣੇ ਕੋਲ ਬੁਲਾ ਕੇ ਸ਼ੱਕੀ ਹਾਲਾਤਾਂ ਦੇ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ। ਅੱਜ 3 ਦਿਨ ਹੋ ਗਏ ਆ, ਅਸੀਂ ਪੁਲਿਸ ਪ੍ਰਸ਼ਾਸਨ ਦੇ ਕੋਲ ਗਏ ਆ, ਉਹਨਾਂ ਨੇ ਸਾਨੂੰ ਆਸ਼ਵਾਸਤ ਕੀਤਾ ਕਿ ਅਸੀਂ ਇਸ ਸੰਬੰਧੀ ਕਾਰਵਾਈ ਕਰਾਂਗੇ। ਸਾਨੂੰ ਪਹਿਲਾਂ ਇਸ ਗੱਲ ਦੀ ਨੌਲੇਜ ਨਹੀਂ ਸੀ। ਉਸ ਮੁੰਡੇ ਨੇ ਆਪਣੀ ਜਾਨ ਦਾ ਖਤਰਾ ਪਹਿਲਾਂ ਹੀ ਕਿਸੇ ਵਿਅਕਤੀ ਪ੍ਰਤੀ ਪ੍ਰਗਟ ਕੀਤਾ ਸੀਗਾ। ਅਸੀਂ SHO ਸਾਹਿਬ ਨੂੰ ਮਿਲ ਕੇ, ਸਾਡੀ ਸਾਰੀ ਟੀਮ ਉਹਨਾਂ ਦੇ ਕੋਲ ਗਏ ਸੀਗੇ ਆਪਾਂ। ਅਸੀਂ ਉਹਨਾਂ ਨੂੰ ਸਾਰੀ ਸੀ ਵਿਅਥਾ ਆਪਣੀ ਸੁਣਾਈ ਹੈਗੀ ਆ। ਉਹਨਾਂ ਨੇ ਸਾਨੂੰ ਅੱਜ ਸ਼ਾਮ ਤੱਕ ਦਾ ਸਮਾਂ ਦਿੱਤਾ ਸੀਗਾ, ਪਰ ਅਸੀਂ ਪਰਿਵਾਰਕ ਮੈਂਬਰਾਂ ਨੇ ਇਹ ਸਲਾਹ ਕੀਤੀ ਆ ਕਿ ਅਸੀਂ ਪ੍ਰਸ਼ਾਸਨ ਨੂੰ 2 ਦਿਨ ਦਾ ਵਕਤ ਦਿੰਨੇ ਆ ਕਿ ਸਾਡੇ ਨਾਲ ਜੋ ਹੋਇਆ ਵਾਪਰੀ ਘਟਨਾ ਆ, ਉਹਦੇ ਤਹਿਤ ਮੁੰਡੇ ਦੇ ਫੋਨ ਨੰਬਰ, ਕਾਲ ਡਿਟੇਲ ਤੇ ਉਸ ਏਰੀਆ ਦਾ ਸਰਵੇਲੈਂਸ ਵਿੱਚ ਲਗਾ ਕੇ ਇਹ ਦੱਸਿਆ ਜਾਵੇ ਕਿ ਮੁੰਡਾ, ਮੈਂ ਐਜ਼ ਅ ਮੈਂਬਰ ਪੰਚਾਇਤ, ਪੂਰੀ ਪੰਚਾਇਤ ਪਿੰਡ ਬਡੇਸਰੋਂ ਇਸ ਗੱਲ ਦਾ ਦਾਅਵਾ ਕਰਦੀ ਆ ਕਿ ਮੁੰਡਾ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ਾ ਨਹੀਂ ਕਰਦਾ ਸੀ। ਇਹ ਸਾਡੇ ਕੋਲੋਂ ਅੱਜ, ਕੱਲ੍ਹ, ਪਰਸੋਂ ਜਦੋਂ ਵੀ ਮਰਜ਼ੀ ਲਿਖਵਾ ਲੈਣ, ਉਸ ਮੁੰਡੇ ਦੇ ਨਾਲ ਮੰਦਭਾਗੀ ਘਟਨਾ ਹੋਈ ਆ, ਉਸ ਮੁੰਡੇ ਦਾ ਕਤਲ ਕੀਤਾ ਗਿਆ।
ਲਲਿਤ ਕੁਮਾਰ ਮੇਰਾ ਭਰਾ ਹੈ ਜੀ ਛੋਟਾ। ਉਹ ਕੱਲ੍ਹ ਤੋਂ ਸਕੂਟਰੀ ਲੈ ਕੇ ਆਪਣੇ ਮੇਰੀ ਮੰਮੀ ਨੂੰ ਜਦੋਂ ਫਿਰ ਘਰ ਦੇ ਵਿੱਚ ਛੱਡ ਕੇ 8 ਵਜੇ ਗਿਆ, ਮੁੜ ਕੇ ਉਹ ਵਾਪਸ ਨਹੀਂ ਆਇਆ। ਉਸ ਤੋਂ ਬਾਅਦ ਸਵੇਰ ਨੂੰ ਜਿੱਦਾਂ ਸਾਡੇ ਖਬਰ ਆਈ ਕਿ ਹਾਂਜੀ ਮੇਰਾ ਤਾਇਆ ਆਇਆ ਕਿ ਅਨੂ ਘਰੇ ਨਹੀਂ ਆਇਆ ਕਿ ਕਿੱਥੇ ਆ। ਉਸ ਤੋਂ ਬਾਅਦ ਜਦ ਦੇਖਣ ਗਏ ਤੇ ਮੰਮੀ ਹੋਣੀ ਬੋਲਦੇ ਕਿ ਲੈ ਕੇ ਆਓ ਉਹਨੂੰ, ਕਿੱਥੇ ਗਿਆ ਕਿੱਥੇ ਨਹੀਂ ਗਿਆ। ਤੇ ਅਸੀਂ ਲੱਭਦੇ ਲੱਭਦੇ ਗਏ, ਮੁੰਡਿਆਂ ਨੇ ਨਾਲ ਆਪਸ ਵਿੱਚ ਹੀ ਕਾਲ ਫੋਨਾਂ ਤੇ ਗੱਲਾਂ ਕੀਤੀਆਂ ਤੇ ਉਹਨੂੰ ਲੱਭਦੇ ਲੱਭਦੇ ਅਸੀਂ ਬਿਲੜੋ ਪਹੁੰਚੇ। ਉੱਥੇ ਦੇ ਸਰਪੰਚ ਨੇ ਕਾਲ ਕਰਕੇ ਦੱਸਿਆ ਸੀ ਕਿ ਜੀ ਤੁਹਾਡਾ ਬੱਚਾ ਇੱਥੇ ਪਿਆ ਆ, ਤੇ ਅਸੀਂ ਜਾ ਕੇ ਉਹਨੂੰ ਲਿਆਂਦਾ। ਪੁਲਿਸ ਆਈ, ਪੁਲਿਸ ਨੇ ਆਪਣੀ ਕਾਰਵਾਈ ਕੀਤੀ, ਆਪਣਾ ਦਿਲਾਸਾ ਦਿੱਤਾ ਕਿ ਜੀ ਆਪਾਂ ਇਹਨੂੰ ਆਪਣੇ ਇਨਸਾਫ ਦਿਵਾਵਾਂਗੇ। ਤੇ ਅੱਜ 3 ਦਿਨ ਹੋ ਗਏ ਆ ਜੀ, ਅੱਜ ਤੱਕ ਸਾਨੂੰ ਉਹ ਇਨਸਾਫ ਨਹੀਂ ਮਿਲਿਆ। ਅੱਜ ਫਿਰ ਅਸੀਂ ਉੱਥੇ ਥਾਣੇ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਏ ਉਸ ਬੰਦੇ ਦੇ ਖਿਲਾਫ, ਮੋਨੂ ਗੁੱਜਰ ਦੇ ਖਿਲਾਫ। ਉਹ 'ਤੇ ਸ਼ੱਕ ਸੀ ਤੇ ਉਹਦੀ ਆਡੀਓ ਟੇਪ ਵੀ ਆ, ਸਾਡੇ ਕੋਲ ਸਬੂਤ ਵੀ ਆ, ਉਹ ਸਾਰਾ ਕੁਝ ਦਿੱਤਾ ਜੀ। ਜੇ ਅੱਜ ਤੱਕ ਉਹਨਾਂ ਨੇ ਇਨਸਾਫ ਸਾਨੂੰ ਨਾ ਦਿੱਤਾ ਰਾਤ ਤੱਕ, ਕੱਲ੍ਹ ਤੱਕ, ਨਹੀਂ ਤਾਂ ਅਸੀਂ ਕੱਲ੍ਹ ਨੂੰ ਉੱਥੇ ਜਾਮ ਲਾਵਾਂਗੇ, ਬੰਦ ਕਰਾਂਗੇ ਰੋਡ।
ਮੇਰਾ ਨਾਂ ਹੈਗਾ ਰਾਧਾ ਰਾਣੀ, ਪਿੰਡ ਬਡੇਸਰੋਂ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਤਾਂ ਮੇਰਾ ਪੁੱਤ ਦਾ ਨਾਂ ਸੀ ਲਲਿਤ ਕੁਮਾਰ। ਤਾਂ ਉਹ ਸ਼ਾਮ ਨੂੰ ਮੈਨੂੰ 8 ਵਜੇ ਘਰ ਛੱਡ ਕੇ ਚਲਾ ਗਿਆ। ਮੈਨੂੰ ਕੋਈ ਪਤਾ ਨਹੀਂ ਕਿ ਕਿੱਥੇ ਗਿਆ, ਕਿੱਥੇ ਨਹੀਂ। ਤਾਂ ਦੂਜੇ ਦਿਨ ਸਵੇਰੇ ਸਾਨੂੰ ਪਤਾ ਲੱਗਿਆ ਕਿਸੇ ਤੇ 7 ਵਜੇ ਸਵੇਰੇ ਬਈ ਇੱਥੇ ਤੁਹਾਡਾ ਬੱਚਾ ਪਿਆ ਹੈ, ਵੀ ਤੁਸੀਂ ਆ ਕੇ ਲੈ ਜਾਓ ਪਿੰਡ ਆਪਣੇ ਬਿਲੜੋ। ਤਾਂ ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਅਸੀਂ ਹੈਗੇ ਬਹੁਤ ਗਰੀਬ ਬੰਦੇ, ਸਾਡਾ ਪਿੱਛੇ ਕਮਾਉਣ ਵਾਲਾ ਕੋਈ ਹੈ ਨਹੀਂ। ਬੱਚਾ ਬੇਟਾ ਮੇਰਾ ਬੜਾ ਹੈਗਾ, ਉਹ ਆਪਣਾ ਪਰਿਵਾਰ ਲੈ ਕੇ ਜੁੜਾ ਰਹਿੰਦਾ।
ਪੁਲਿਸ ਨੇ ਕਿਆ ਵਿਸ਼ਵਾਸ ਦਿੱਤਾ?
ਪੁਲਿਸ ਨੇ ਸਾਨੂੰ ਕੋਈ ਨਹੀਂ ਸਾਡੀ ਸੁਣਵਾਈ ਕੀਤੀ ਹੈਗੀ, ਵੀ ਅੱਜ ਦਾ ਟਾਈਮ ਦਿੱਤਾ ਸਾਨੂੰ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਅਗਲਾ ਪ੍ਰੋਗਰਾਮ ਕੀ ਹੈ ਤੁਹਾਡਾ?
ਅਗਲਾ ਇਹ ਹੈ ਸਾਡਾ ਜੀ ਵੀ ਸਾਨੂੰ ਇਨਸਾਫ ਚਾਹੀਦਾ, ਸਾਨੂੰ ਬੰਦਾ ਸਾਹਮਣੇ ਚਾਹੀਦਾ।